ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਦੇ ਸਾਰੇ ਵੋਟਰ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਦੇ ਸਾਰੇ ਵੋਟਰ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਦੇ ਸਾਰੇ ਵੋਟਰ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਦੇ ਸਾਰੇ ਵੋਟਰ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਦੇ ਸਾਰੇ ਵੋਟਰ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਦੇ ਸਾਰੇ ਵੋਟਰ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਦੇ ਸਾਰੇ ਵੋਟਰ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਦੇ ਸਾਰੇ ਵੋਟਰ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ।
ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ।
ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ।
ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ।
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ।
ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਾਰਿਆਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ।
ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਰਾਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਰਾਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਰਾਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?
ਮੈਂ ਕਹਿੰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ। ਬਚਾਉਣ ਵਾਲਾ ਇਕੱਲਾ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਗੜਾ ਕਰ ਦਿਓ,ਆਂਚ ਨਹੀਂ ਆਉਣ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ"
ਦਿਨ ਬੜੇ ਸੋਹਣੇ ਹੁਣ ਸਮਾਂ।
ਲੁਧਿਆਣਾ ਵੈਸਟ ਤੇ ਸਾਰੇ ਵੋਟਾਂ ਦਾ।
ਦੇਖੋ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਝਾੜੂ ਨੂੰ ਬਚਾਉਣਾ ਹੈ ਤੇ ਕੇਜਰੀਵਾਲ ਦਾ ਸੁਪਨਾ ਨਹੀਂ ਹੋ ਰਾਜ ਸਭਾ ਜਾਣ ਦਾ ਰੱਦ ਕਰ ਦੇਣਾ ਸਰਾਂ ਨੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਲੁਧਿਆਣੇ ਦੇ ਲਈ?